ਅੱਛਾ, ਇੱਕ ਗੱਲ ਹੋਰ ਆ ਬਾਈ, ਜਿਹੜੀ ਇਹ ਫੀਡ ਹੁਣ ਆਪਾਂ ਮਾਰਕੀਟ ਦੇ ਵਿੱਚ ਵਰਤ ਰਹੇ ਆ ਹਨਾ, ਇਹਨੂੰ ਤੁਹਾਡੇ ਹਿਸਾਬ ਦੇ ਨਾਲ ਕਿੰਨਾ ਕਿਸਾਨ ਵਰਤ ਚੁੱਕਿਆ ਹੋਊਗਾ ਇਸ ਟਾਈਮ ਦੇ ਉੱਤੇ dairyfarming?
ਤਕਰੀਬਨ ਕਿਸਾਨ ਸਾਡੇ ਏਰੀਏ ਦੇ ਸਾਰੇ ਜੁੜੇ ਹੋਏ ਆ।
ਠੀਕ ਹੈ ਜੀ।
ਸਾਡਾ ਕੋਟ ਸਿੰਘ ਆ, ਤੁਸੀਂ ਜਿਵੇਂ ਤੁਹਾਨੂੰ ਦੱਸਿਆ, ਤੁਸੀਂ ਪਹਿਲਾਂ ਗੱਲਬਾਤ ਕੀਤੀ ਆ, ਉਹ ਦੱਸਿਆ 50 ਤੋਂ 60 ਪਿੰਡ ਜੁੜੇ ਹੋਏ ਆ।
ਜੀ। ਜੀ ਹੈ, ਬਿਲਕੁਲ
ਉਹ ਤਾਂ ਸਾਰੇ ਸਾਡੇ ਨਾਲ ਅਟੈਚ ਆ, ਬਹੁਤ ਵਧੀਆ ਤਰੀਕੇ ਨਾਲ ਅਟੈਚ ਆ।
ਜੀ।
ਕਹਿਣ ਦਾ ਮਤਲਬ ਸਿੱਧਾ ਕਹਿ ਦਿੰਦੇ ਆ ਵੀ ਆਹ ਚੀਜ਼ ਏਕਮ ਫਲਾਨੀ ਭੇਜ ਦੇ, ਏਕਮ 8000 ਰੁਪਏ ਦੇ, ਏਕਮ 10,000 ਰੁਪਏ ਦੇ। 30 ਨੰਬਰ ਬਹੁਤ ਵਧੀਆ ਰਿਜਲਟ ਦੇ ਰਹੀ ਆ, ਪੂਰਾ ਮਾਰਕੀਟ ਦੇ ਵਿੱਚ
ਠੀਕ ਜੀ।
ਵੱਧ ਲੱਗਣੀ ਆ।
ਕੈਪਚਰ ਕੀਤਾ ਹੋਇਆ।
ਆਪਾਂ ਕਹਿੰਦੇ ਹਾਂ ਪਸ਼ੂ ਨੂੰ ਬਿਮਾਰੀਆਂ ਬਹੁਤ ਵੱਧ ਲੱਗਦੀਆਂ, ਆਪਾਂ ਧਿਆਨ ਨਹੀਂ ਰੱਖਦੇ। ਅਵੇਅਰਨੈਸ ਹੋ ਇਹ ਚੀਜ਼ ਤੇ। ਅਸੀਂ ਅਵੇਅਰਨੈਸ ਤਾਂ ਕਰ ਰਹੇ ਹਾਂ, ਤੁਹਾਡਾ ਫਾਰਮ ਵਧੀਆ ਹੋਊਗਾ, ਫੀਡ ਤੁਸੀਂ ਤਾਂ ਹੀ ਲਓਗੇ, ਠੀਕ ਹੈ ਨਾ ਜੀ? ਸਾਡਾ ਇਹ ਕੰਮ ਆ, ਨਾਲ ਦੀ ਨਾਲ ਤੁਹਾਨੂੰ ਤੁਹਾਡੇ ਦਿਮਾਗ 'ਚ ਇਹ ਚੀਜ਼ ਹੋਵੇ, ਬਰੀਡਿੰਗ ਪਹਿਲਾਂ ਪਹਿਲਾਂ ਤੁਸੀਂ ਆ, ਅਸੀਂ ਬਾਅਦ ਚ ਆ। ਫੀਡ ਤਾਂ ਤੁਸੀਂ ਲਓਗੇ ਜੇ ਤੁਹਾਡੇ ਕੋਲ ਵਧੀਆ ਨਸਲ ਦੇ ਵਧੀਆ ਪਸ਼ੂ ਹੋਣਗੇ। ਤੇ ਸਾਡਾ ਕੰਮ ਇਹ ਆ, ਫੀਡ ਤਾਂ ਦੇਣਾ ਹੀ ਆ, ਤੁਹਾਨੂੰ ਇਹ ਚੀਜ਼ ਦੀ ਨੌਲੇਜ ਵੀ ਦੇਣੀ ਜਿਹੜੀ ਸਾਨੂੰ ਨੌਲੇਜ ਮਿਲਦੀ ਆ। ਬਾਕੀ ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਇਹਦੇ ਬਾਰੇ। ਡਾਕਟਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੁਮਿਤ ਜੀ ਨੇ ਜਿਵੇਂ ਗੱਲ ਛੇੜੀ ਹੈ ਵੀ ਟੌਕਸੀਸਿਟੀ ਦੀ, ਉੱਲੀ ਰੋਗ। ਉੱਲੀ ਪੈਦਾ ਹੋਣ ਦੇ ਕਾਰਨ ਸਭ ਤੋਂ ਪਹਿਲਾਂ ਪਾਣੀ। ਪਾਣੀ ਦੇ ਵਿੱਚ ਆਪਾਂ ਜਦੋਂ ਖੇਲਾਂ 'ਚ ਪਾਣੀ ਛੱਡ ਦਿੰਦੇ ਹਾਂ, ਆਪਾਂ ਖੇਲਾਂ ਸਾਫ਼ ਨਹੀਂ ਕਰਦੇ, ਉਹਦੇ ਵਿੱਚ ਜਾਲਾ ਬਣ ਜਾਂਦਾ, ਉਹ ਉੱਲੀ ਦਾ ਵੱਡਾ ਕਾਰਨ ਹੈ। ਉਸ ਤੋਂ ਬਾਅਦ ਆਉਂਦੀ ਹੈ ਪੱਠਿਆਂ ਦੇ ਵਿੱਚ, ਜਿਵੇਂ ਹੁਣ ਅੱਗੇ ਬਰਸੀਨ ਆਉਣਾ, ਬਰਸੀਨ ਦੇ ਵਿੱਚ ਜਦੋਂ ਥੱਲੇ ਗਾਲਾ ਪੈ ਜਾਂਦਾ, ਉੱਲੀ ਹੈ ਨਿਰੀ। ਉਸ ਤੋਂ ਬਾਅਦ ਤੂੜੀ 'ਚ ਤੂੜੀ ਗਲ ਜਾਂਦੀ ਹੈ, ਪੈ ਜਾਂਦੀ, ਉਹਦੇ 'ਚ ਉੱਲੀ ਪੈ ਜਾਂਦੀ ਸਾਰੀ। ਉਹ ਆਪਾਂ ਧਿਆਨ ਨਹੀਂ ਦਿੰਦੇ, ਤੂੜੀ ਉਵੇਂ ਹੀ ਆਖੀਦਾ ਚੱਲ ਰਲਾ ਕੇ ਪਾ ਦਈਏ, ਕੋਈ ਗੱਲ ਨਹੀਂ ਬਈ ਥੋੜ੍ਹੀ ਸੁੱਕੀ ਪਾ ਦਈਏ, ਥੋੜ੍ਹੀ ਗਿੱਲੀ ਪਾ ਦਈਏ। ਇਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ ਆਪਾਂ ਨੂੰ। ਫੀਡ ਵੀ ਆਉਂਦੀ ਹੈ, ਫੀਡ ਕੱਚੀ ਫੀਡ ਨੂੰ ਥੋੜ੍ਹੀ ਜਿਹੀ ਅਵਾਇਡ ਕਰਨਾ ਚਾਹੀਦਾ ਜੀ। ਜਿੰਨੀ ਗੋਲੀ ਵਾਲੀ ਫੀਡ ਹੋ ਸਕੇ ਉਹ ਪਾਉਣੀ ਚਾਹੀਦੀ, ਵਰਤਣੀ ਚਾਹੀਦੀ। ਫੀਡ ਨੂੰ ਇੱਕ ਮਹੀਨੇ ਤੋਂ ਵੱਧ ਸਟਾਕ ਨਾ ਰੱਖੋ ਫੀਡ ਦਾ ਆਪਦੇ ਕੋਲੇ, ਉਹਨੂੰ ਸੁੱਕੀ ਥਾਂ 'ਤੇ ਰੱਖੋ। ਹੁਣ ਫੀਡ ਜਿੰਨੀ ਵੀ ਆ ਰਹੀ ਸਾਡੀ, ਇਹ ਉੱਲੀ ਰਹਿਤ ਆ ਰਹੀ ਹੈ, ਇਹਦੇ ਵਿੱਚ ਟੌਕਸਿਨ ਬਾਈਂਡਰ ਪਾਇਆ ਹੁੰਦਾ। ਆਪਾਂ ਪਸ਼ੂਆਂ ਨੂੰ ਅਲੱਗ ਤੋਂ ਵੀ ਇਹਨਾਂ ਚੀਜ਼ਾਂ ਜਿਹੜੀਆਂ 'ਚ ਆ ਰਹੀ ਉੱਲੀ, ਉਹਨਾਂ ਤੋਂ ਟੌਕਸਿਨ ਬਾਈਂਡਰ ਪਾਉਣਾ ਚਾਹੀਦਾ ਆਪਾਂ ਨੂੰ। ਖੇਲਾਂ ਸਾਫ਼ ਰੱਖਣੀਆਂ ਚਾਹੀਦੀਆਂ, ਖੁਰਲੀਆਂ ਸਾਫ਼ ਰੱਖਣੀਆਂ ਚਾਹੀਦੀਆਂ। ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡਾ ਰੋਗ ਹੈ ਉੱਲੀ ਰੋਗ। ਉੱਲੀ ਜ਼ਹਿਰ ਸਭ ਤੋਂ ਵੱਡਾ ਰੋਗ ਹੈ। ਹੁਣ ਆਪਾਂ ਆਮ ਹੀ ਸੁਣਿਆ ਹੋਣਾ ਨੈਸਲੇ ਵਾਲੇ ਉੱਲੀ ਵਾਲਾ ਦੁੱਧ ਨਹੀਂ ਲਈਦੇ, ਉਹਦੇ ਕਾਰਨ ਨੇ ਉਹ ਆਪਣੇ ਫਾਇਦੇ ਦੀ ਗੱਲ ਹੈ, ਆਪਾਂ ਸਮਝਦੇ ਹਾਂ ਵੀ ਉਹਨਾਂ ਦਾ ਸ਼ਾਇਦ ਕੋਈ ਫਾਇਦਾ। ਜੇ ਉੱਲੀ ਵਾਲਾ ਦੁੱਧ ਪੀਵਾਂਗੇ ਆਪਾਂ ਨੂੰ ਬਿਮਾਰੀਆਂ ਲੱਗਣੀਆਂ। ਜੇ ਪਸ਼ੂ ਦੇ ਵਿੱਚ ਉੱਲੀ ਰੋਗ ਹੋ ਗਿਆ, ਉਹਦੇ ਵਿੱਚ ਬਹੁਤ ਜ਼ਿਆਦੀਆਂ ਕੰਪਲੀਕੇਸ਼ਨਸ ਆਉਂਦੀਆਂ, ਬਹੁਤ ਜ਼ਿਆਦੀਆਂ ਬਿਮਾਰੀਆਂ ਆਉਂਦੀਆਂ, ਬੱਚੇਦਾਨੀ ਦੇ ਬਹੁਤ ਰੋਗ ਪੈਦਾ ਹੁੰਦੇ ਆ, ਪਸ਼ੂ ਬਣਦੇ ਨਹੀਂ, ਹੀਟ ਨਹੀਂ ਸਾਫ਼ ਕੱਢਦੇ, ਆਪਾਂ ਕਹਿੰਦੇ ਆ ਵੀ ਧਾਰਾਂ ਨਹੀਂ ਸਾਫ਼ ਆ ਰਹੀਆਂ। ਸਭ ਤੋਂ ਵੱਡਾ ਕਾਰਨ ਉੱਲੀ ਰੋਗ ਹੁੰਦਾ ਜੀ। ਇਸ ਚੀਜ਼ 'ਤੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਜੇ ਆਪਾਂ ਉੱਲੀ ਖਤਮ ਕਰ ਲਈਏ ਨਾ ਉਹਦੇ ਫਾਰਮ ਤੋਂ, ਆਪਾਂ ਜ਼ਿਆਦਾ ਨਹੀਂ 80% ਆਪਾਂ ਬਿਮਾਰੀਆਂ ਕੰਟਰੋਲ ਕਰ ਸਕਦੇ ਹਾਂ। ਥਣਾਂ ਦੀ ਜਿਹੜੀ ਬਿਮਾਰੀ ਉਹਦੇ 'ਚ ਵੀ ਜਿਹਨੂੰ ਕਹਿੰਦੇ ਮਸਟੈਟਸ ਹੋ ਗਈ, ਥਨੇਲਾ ਰੋਗ ਹੋ ਗਿਆ, ਉਹ ਵੀ ਵੱਡਾ ਕਾਰਨ ਉੱਲੀ ਰੋਗ ਹੈ।
ਉਹਦਾ ਇੱਕ ਵਾਰੀ ਹੋ ਗਿਆ ਪਸ਼ੂ ਨੂੰ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇੱਕ ਤਾਂ ਦੁੱਧ ਖਰਾਬ ਹੁੰਦਾ, ਦੁੱਧ ਗਿਆ, ਜਿਹਨੂੰ ਇੱਕ ਵਾਰੀ ਮਸਟਾਈਟਸ ਹੋ ਗਈ ਉਹ ਦੁਬਾਰਾ ਪੀਕ ਤੇ ਨਹੀਂ ਆਉਂਦਾ ਪਸ਼ੂ, ਉਸ ਸੂਏ ਦੇ ਵਿੱਚ ਉਹਨੇ ਪੀਕ ਤੇ ਨਹੀਂ ਆਉਣਾ। ਇੱਕ ਦਵਾਈਆਂ ਦਾ ਖਰਚਾ ਬਹੁਤ ਜ਼ਿਆਦਾ, ਕਿਉਂਕਿ ਜਿੰਨੇ ਵੀ ਐਂਟੀਬਾਇਓਟਿਕਸ, ਹਾਇਰ ਐਂਟੀਬਾਇਓਟਿਕਸ ਲੱਗਦੇ, ਡਾਕਟਰ ਸਾਹਿਬ ਵੀ ਬੈਠੇ ਇੱਥੇ, ਸਾਰਿਆਂ ਨੂੰ ਪਤਾ, ਆਪਾਂ ਨੂੰ ਵੀ ਪਤਾ, ਆਪਾਂ ਸਾਰੇ ਭੈਣ ਭਰਾ ਇਹੀ ਕੰਮ ਕਰਦੇ ਹਾਂ ਵੀ ਬਹੁਤ ਜ਼ਿਆਦਾ ਖਰਚਾ ਆਉਂਦਾ, ਐਂਟੀਬਾਇਓਟਿਕਸ ਬਹੁਤ ਮਹਿੰਗੇ ਮਹਿੰਗੇ ਲੱਗਦੇ ਆ। ਔਰ ਜਦੋਂ ਐਂਟੀਬਾਇਓਟਿਕਸ ਮਹਿੰਗੇ ਲੱਗਦੇ ਆ, ਉਸ ਤੋਂ ਬਾਅਦ ਫਿਰ ਉਹਦੀ ਇਮਿਊਨਿਟੀ ਘਟਦੀ ਹੈ ਪਸ਼ੂ ਦੀ। ਪਸ਼ੂ ਦੀ ਇਮਿਊਨਿਟੀ ਘਟਦੀ ਜਾਂਦੀ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟ ਜਾਂਦੀ। ਉਹ ਫਿਰ ਅੱਗੇ ਤੋਂ ਮਾੜੀ ਜਿਹੀ ਵੀ ਬਿਮਾਰੀ ਹੋਵੇ, ਕੋਈ ਵੀ ਛੋਟੀ ਮੋਟੀ ਬੁਖਾਰ ਵੀ ਚੜ੍ਹਿਆ, ਉਹ ਨਾਰਮਲ ਦਵਾਈਆਂ ਨਾਲ ਉਹ ਫਿਰ ਬੁਖਾਰ ਠੀਕ ਨਹੀਂ ਹੁੰਦਾ, ਉਹ ਫਿਰ ਉਸ ਤੋਂ ਉੱਪਰ ਦੇ ਐਂਟੀਬਾਇਓਟਿਕਸ ਲਾਉਣੇ ਪੈਂਦੇ, ਆਪਣਾ ਖਰਚਾ ਬਹੁਤ ਜ਼ਿਆਦਾ ਵੱਧ ਜਾਂਦਾ। ਸਭ ਤੋਂ ਜਿਹੜਾ ਮਸਟੈਟਸ, ਇਹ ਸਭ ਤੋਂ ਜ਼ਿਆਦਾ ਫਾਰਮ ਫੇਲ ਕੀਤੇ ਇਸ ਚੀਜ਼ ਨੇ। ਬਸ ਇਹ ਧਿਆਨ ਦੇਣ ਵਾਲੀਆਂ ਗੱਲਾਂ, ਇਹ ਮੈਨੇਜਮੈਂਟ ਦੇ ਵਿੱਚ ਆਉਂਦਾ ਵੀ ਮੈਨੇਜਮੈਂਟ ਆਪਾਂ ਨੂੰ ਦੂਜੇ ਨੰਬਰ 'ਤੇ ਮੈਨੇਜਮੈਂਟ ਆਉਂਦੀ ਹੈ, ਉਸ ਤੋਂ ਬਾਅਦ ਤੀਜੇ ਨੰਬਰ 'ਤੇ ਫੀਡ ਆਉਂਦੀ ਹੈ। ਅਸੀਂ ਤੁਹਾਨੂੰ ਫੀਡ ਦੀ ਗਾਰੰਟੀ ਦੇ ਸਕਦੇ ਹਾਂ ਵੀ ਸਾਡੀ ਫੀਡ ਸਭ ਤੋਂ ਵੱਧ ਖਤਰਨਾਕ ਜਿਹੜਾ ਅਫਲਾਟੌਕਸਿਨ ਹੈ, ਉੱਲੀ, ਉਹ M1 M2 ਹੁੰਦਾ, ਉਹ ਸਾਡੀ ਫੀਡ 'ਚ ਨਹੀਂ ਹੋਊਗਾ, ਇਸ ਚੀਜ਼ ਦੀ ਗਾਰੰਟੀ ਹੁੰਦੀ ਹੈ। ਪਰ ਅਲੱਗ ਤੋਂ ਤੁਹਾਨੂੰ ਟੌਕਸਿਨ ਬਾਈਂਡਰ ਪਾਉਂਦੇ ਰਹਿਣਾ ਚਾਹੀਦਾ, ਨਾਲ ਪਸ਼ੂਆਂ ਨੂੰ ਦਿੰਦੇ ਰਹਿਣਾ ਚਾਹੀਦਾ, ਟੌਪ ਡਰੈਸਿੰਗ ਕਰਨੀ ਚਾਹੀਦੀ ਹੈ ਵੀ ਜਿਹੜੀਆਂ ਬਾਹਰੋਂ ਉੱਲੀ ਆ ਰਹੀ ਉਹ ਨਾ ਆਵੇ ਪਸ਼ੂ ਨੂੰ। ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ। ਬਾਕੀ ਜਿਵੇਂ ਗੁਰਪਾਲ ਜੀ ਨੇ ਗੱਲ ਕੀਤੀ ਹੈ ਵੀ ਇਹ ਬੜਾ ਪਵਿੱਤਰ ਧੰਦਾ, ਬਹੁਤ ਪਵਿੱਤਰ। ਸਭ ਤੋਂ ਪਹਿਲੀ ਦਾਤ ਅਸੀਂ ਸਾਰੇ ਗੁਰੂ ਨੂੰ ਮੰਨਣ ਵਾਲੇ ਬੈਠੇ ਹਾਂ, ਗੁਰੂ ਘਰ ਜਾ ਕੇ ਸਭ ਤੋਂ ਪਹਿਲੀ ਦਾਤ ਦੁੱਧ ਮੰਗਦੇ ਹਾਂ, ਫਿਰ ਪੁੱਤ ਮੰਗਦੇ ਹਾਂ। ਇਹ ਕਦੀ ਫੇਲ ਨਹੀਂ ਹੋ ਸਕਦਾ ਤੇ ਔਰ ਨਾ ਹੀ ਇਹ ਘਾਟੇ ਵਾਲਾ ਸੌਦਾ। ਅਸੀਂ ਆਪਦੇ ਧੰਦੇ ਨੂੰ ਖੁਦ ਹੀ ਬਦਨਾਮ ਕਰ ਰਹੇ ਹਾਂ ਵੀ ਬਚਦਾ ਕੁਛ ਨਹੀਂ। ਜੇ ਤੁਸੀਂ ਤਰੀਕੇ ਨਾਲ ਚੱਲੋਗੇ ਤੇ ਬਚੂਗਾ ਬਚੂਗਾ, ਨਾ ਬਚੂਗਾ ਤੇ ਮਤਲਬ ਜਿੱਥੇ ਮਰਜ਼ੀ ਫੜ ਸਕਦੇ ਬੰਦਾ ਪ੍ਰੈਕਟੀਕਲ ਹੋ ਕੇ ਚੱਲੇ ਪੂਰਾ, ਤੇ ਇਹ ਗੱਲ ਨਹੀਂ ਹੈਗੀ।